ਅੰਬੇਡਕਰ ਸੈਨਾ ਦੀ ਟੀਮ, ਪ੍ਰਧਾਨ ਜੀ ਹਰਭਜਨ ਸੁਮਨ ਜੀ, ਧਰਮਵੀਰ ਜੀ, ਹੋਰ ਦਰਜਾ ਬਦਰਜਾ ਬੈਠੇ ਅੰਬੇਡਕਰ ਸੈਨਾ ਦੇ ਸਾਥੀਓ ਔਰ ਐਸਐਲ ਵਿਰਦੀ ਸਾਹਿਬ, ਬਹੁਤ ਨਾਮੀ ਹਸਤੀ ਸਾਡੇ ਸਮਾਜ ਦੀ, ਔਰ ਮੈਡਮ ਚੰਚਲ ਮੱਲ ਜੀ, ਸੰਜੀਵ ਭੁੱਲਾ ਰਾਏ ਜੀ ਔਰ ਹੋਰ ਮੇਰੀਆਂ ਭੈਣਾਂ, ਮੇਰੇ ਵੀਰ, ਜੈ ਭੀਮ, ਜੈ ਭਾਰਤ। ਸਾਥੀਓ, ਬਾਬਾ ਸਾਹਿਬ ਅੰਬੇਡਕਰ ਜੀ ਦਾ ਮਹਾਪਰਿਨਿਰਵਾਣ ਦਿਵਸ ਮਨਾਉਣ ਦੇ ਲਈ ਅਸੀਂ ਇਕੱਤਰ ਹੋਏ ਹਾਂ। ਬਹੁਤ ਸਾਰੀ ਕੋਰੀਓਗ੍ਰਾਫੀ ਅਸੀਂ ਦੇਖੀ ਔਰ ਸੰਜੀਵ ਭੁੱਲਾ ਰਾਏ ਜੀ, ਆਪਣੇ, ਸੌਰੀ, ਵਿੱਕੀ ਬਹਾਦਰਕੇ ਜੀ ਜਦੋਂ ਗਾਣਾ ਪੇਸ਼ ਕਰ ਰਹੇ ਸੀ ਤਾਂ ਬਹੁਤ ਸਾਰੀਆਂ ਅੱਖਾਂ ਦੇ ਵਿੱਚ ਹੰਝੂ ਸੀ, ਬਹੁਤ ਸਾਰੇ ਲੋਕ ਇਮੋਸ਼ਨਲ ਹੋ ਰਹੇ ਸੀ। ਬਾਬਾ ਸਾਹਿਬ ਅੰਬੇਡਕਰ ਦਾ ਜੀਵਨ ਹੀ ਇਹੋ ਜਿਹਾ ਹੈ ਕਿ ਤੁਸੀਂ ਇਮੋਸ਼ਨਲ ਹੋ ਜਾਓਗੇ। ਪਰ ਜੇ ਬਾਬਾ ਸਾਹਿਬ ਦੀ ਗੱਲ ਕਰੀਏ ਤਾਂ ਬਾਬਾ ਸਾਹਿਬ ਅੰਬੇਡਕਰ ਨੂੰ ਸਕੂਲ ਤੋਂ ਬਾਹਰ ਬੈਠਣਾ ਪਿਆ, ਗੰਦਾ ਪਾਣੀ ਪੀਣਾ ਪਿਆ, ਉਹਨਾਂ ਨੂੰ ਆਪਣਾ ਆਪ ਕੁਰਬਾਨ ਕਰਨਾ ਪਿਆ, ਆਪਣੀ ਪਤਨੀ ਕੁਰਬਾਨ ਕਰਨੀ ਪਈ, ਆਪਣੇ ਬੱਚੇ ਕੁਰਬਾਨ ਕਰਨੇ ਪਏ। ਅਸੀਂ ਸਾਰੇ ਗੱਲਾਂ ਜਾਣਦੇ ਹਾਂ, ਇਹ ਲੋਕ ਜਿੰਨੇ ਵੀ ਲੋਕ ਬੈਠੇ ਆ ਸਾਰੇ ਜਾਣਦੇ। ਪਰ ਸਾਥੀਓ, ਕਿਆ ਇਹ ਗੱਲਾਂ ਸੁਣਾਉਣ ਦੇ ਨਾਲ ਬਾਬਾ ਸਾਹਿਬ ਅੰਬੇਡਕਰ ਦਾ ਅੰਦੋਲਨ ਪੂਰਾ ਹੁੰਦਾ ਹੈ? ਸਾਨੂੰ ਜ਼ਿੰਮੇਵਾਰੀ ਲੈਣੀ ਪਊਗੀ ਕਿ ਬਾਬਾ ਸਾਹਿਬ ਅੰਬੇਡਕਰ, ਤੂੰ ਬੇਸ਼ੱਕ ਸਾਡੇ ਤੋਂ ਚਲਾ ਗਿਆ, ਲੇਕਿਨ ਅਸੀਂ ਤੇਰੇ ਪੈਰੋਕਾਰ ਅੱਜ ਇਹ ਪ੍ਰਣ ਕਰਦੇ ਹਾਂ ਕਿ ਤੇਰਾ ਅਧੂਰਾ ਕਾਰਵਾਂ ਅਸੀਂ ਮੰਜ਼ਿਲ ਤੱਕ ਪਹੁੰਚਾਵਾਂਗੇ। ਲੇਕਿਨ ਸਾਥੀਓ, ਅਸੀਂ ਇਸ ਤਰ੍ਹਾਂ ਦਾ ਕੋਈ ਉਪਰਾਲਾ ਨਹੀਂ ਕਰਦੇ। ਇੱਕ ਸ਼ਾਇਰ ਨੇ ਲਿਖਿਆ, ਕਹਿੰਦਾ, "जागो ऐ जय भीम वालो, तूफान आने से पहले।" ਜਿਹਦੀ ਗੱਲ ਕਜਲਾ ਸਾਹਿਬ ਕਰਕੇ ਗਏ ਕਿ ਦੇਸ਼ ਦੀ ਸਥਿਤੀ ਕੋਈ ਚੰਗੀ ਨਹੀਂ ਹੈ। ਕਹਿੰਦਾ, "जागो ऐ जय भीम वालो, तूफान आने से पहले, जानते हो भीम ने क्या कहा था जाने से पहले? नींद ना लो मेरा रथ मंजिल तक पहुंचाने से पहले, लेकिन तुम तो सो गए हो, तुम तो सो गए हो मेरे सपनों का भारत बनाने से पहले। ਅਸੀਂ ਸਾਰੇ ਲੋਕ ਬੇਸ਼ੱਕ ਬਾਬਾ ਸਾਹਿਬ ਅੰਬੇਡਕਰ ਦੀਆਂ ਬਹੁਤ ਗੱਲਾਂ ਕਰਦੇ ਹਾਂ। ਮੈਂ ਸਮਝਦਾ ਬਹੁਤ ਲੰਬੇ ਲੰਬੇ ਲੈਕਚਰਾਂ ਦੀ ਲੋੜ ਨਹੀਂ ਹੈ। ਜੇ ਇੱਕ ਗੱਲ ਵੀ ਕਿਸੇ ਦੇ ਖਾਨੇ ਪੈ ਜੇ ਤਾਂ ਸ਼ਾਇਦ ਇਸ ਦੇਸ਼ ਦੇ ਵਿੱਚ ਸਾਡੇ ਸਮਾਜ ਦੀ ਬਿਗੜੀ ਬਣ ਸਕਦੀ ਹੈ। ਇੱਕ ਛੋਟੀ ਜਿਹੀ ਕਹਾਣੀ, ਲੀਓ ਟੋਲਸਟਾਏ ਦੀ ਇੱਕ ਕਹਾਣੀ ਵਿਰਦੀ ਸਾਹਿਬ, ਉਹ ਲਿਖਦਾ ਹੈ, ਕਹਿੰਦਾ ਇੱਕ ਪੁਜਾਰੀ ਇੱਕ ਭੀਖ ਮੰਗਾ ਕਿਸੇ ਜਗ੍ਹਾ ਦੇ ਉੱਪਰ ਬੈਠਾ ਸੀ, ਧਾਰਮਿਕ ਸਥਾਨ ਦੇ ਉੱਪਰ, ਔਰ ਉਹ ਬਾਹਰ ਬੈਠਾ ਔਰ ਉਹਨੂੰ ਇਹੋ ਜਿਹੀ ਬਿਮਾਰੀ ਹੋ ਗਈ ਕਿ ਉਹਦੇ ਵਾਇਰਸ ਦੇ ਨਾਲ ਬਹੁਤ ਸਾਰੇ ਲੋਕ, ਉਹਦੇ ਸੱਜੇ ਤੇ ਖੱਬੇ ਭੀਖ ਮੰਗਣ ਵਾਲੇ ਲੋਕ ਹੌਲੀ ਹੌਲੀ ਮਰਨੇ ਸ਼ੁਰੂ ਹੋ ਗਏ, ਹੌਲੀ ਹੌਲੀ ਮਰਨੇ ਸ਼ੁਰੂ ਹੋ ਗਏ। ਤਾਂ ਸਟੇਟ ਦੇ ਰਾਜੇ ਨੇ ਹੁਕਮ ਕੀਤਾ ਕਿ ਇਸ ਭਿਖਾਰੀ ਨੂੰ ਸ਼ਹਿਰ ਦੇ ਵਿੱਚ ਘੁੰਮਣਾ ਵਰਜਿਤ ਕਰ ਦਿੱਤਾ ਜਾਵੇ ਔਰ ਜਿਸ ਜਗ੍ਹਾ ਦੇ ਉੱਪਰ ਇਹ ਬੈਠਾ ਹੈ, ਉਸ ਜਗ੍ਹਾ ਦੇ ਉੱਪਰ, ਜਿਸ ਜਗ੍ਹਾ ਦੇ ਉੱਪਰ ਇਹ ਬੈਠਾ ਹੈ, ਉਸ ਜਗ੍ਹਾ ਦੇ ਉੱਪਰ ਹੀ ਇਹਨੂੰ ਖਾਣਾ ਜਿਹੜਾ ਉਹ ਦਿੱਤਾ ਜਾਵੇ। ਹੌਲੀ ਹੌਲੀ ਉਹਦੇ ਦੋਨੇ ਪਾਸੇ ਜਿਹੜੀ ਲਾਈਨ ਸੀ, ਸੱਜੇ ਤੇ ਖੱਬੇ ਲੋਕ ਜਿਹੜੇ ਭਿਖਾਰੀ ਸੀ, ਉਹ ਮਰਨੇ ਸ਼ੁਰੂ ਹੋਏ ਔਰ ਇੱਕ ਦਿਨ ਉਹ ਇਕੱਲਾ ਰਹਿ ਗਿਆ। ਜਦੋਂ ਇਕੱਲਾ ਰਹਿ ਗਿਆ ਤਾਂ ਇੱਕ ਦਿਨ ਜਾ ਕੇ ਉਹ ਵੀ ਮਰ ਗਿਆ। ਔਰ ਲੀਓ ਟੋਲਸਟਾਏ ਲਿਖਦਾ ਹੈ ਕਿ ਰਾਜੇ ਨੇ ਹੁਕਮ ਕੀਤਾ ਕਿ ਜਿਸ ਜਗ੍ਹਾ ਬੈਠ ਕੇ ਭੀਖ ਮੰਗਦਾ ਰਿਹਾ, ਉਸ ਜਗ੍ਹਾ ਦੇ ਉੱਪਰ ਹੀ ਇੱਕ ਵੱਡਾ ਟੋਇਆ ਪੱਟ ਕੇ ਇਸ ਬੰਦੇ ਨੂੰ ਦਬਾ ਦਿੱਤਾ ਜਾਵੇ। ਔਰ ਸਾਥੀਓ, ਜਦੋਂ ਦਬਾਉਣ ਦੇ ਲਈ ਕੁਝ ਲੋਕ ਗਏ ਔਰ ਜਦੋਂ ਟੋਇਆ ਪੱਟ ਰਹੇ ਨੇ ਤਾਂ ਥੱਲੇ ਦੇਖਿਆ ਕਿ ਉਹਨਾਂ ਨੂੰ ਇੱਕ ਘੜਾ ਦਿਖਾਈ ਦਿੱਤਾ ਔਰ ਉਸ ਘੜੇ ਦੇ ਵਿੱਚ ਮੋਹਰਾਂ ਸੀ। ਉਹ ਗੱਲ ਖਤਮ ਕਿੱਥੇ ਕਰਦਾ ਹੈ? ਉਹ ਕਹਿੰਦਾ ਹੈ ਕਿ ਜਿਸ ਜਗ੍ਹਾ ਦੇ ਉੱਪਰ ਬੈਠ ਕੇ ਸਾਰੀ ਜ਼ਿੰਦਗੀ ਭੀਖ ਮੰਗਦਾ ਰਿਹਾ, ਉਸ ਜਗ੍ਹਾ ਦੇ ਥੱਲੇ ਮੋਹਰਾਂ ਸੀ। ਇਹ ਸਾਡੀ ਸਥਿਤੀ ਹੈ ਕਿ ਬਾਬਾ ਸਾਹਿਬ ਅੰਬੇਡਕਰ ਦਾ ਕਨਸਟੀਟਿਊਸ਼ਨ, ਜਿਹਦੀ ਬਦੌਲਤ ਅਸੀਂ ਇਸ ਦੇਸ਼ ਦੇ ਰਾਜੇ ਬਣ ਸਕਦੇ ਸੀ, ਇਸ ਦੇਸ਼ ਦੀ ਹਰ ਇੱਕ ਚੀਜ਼ ਦੇ ਅਸੀਂ ਮਾਲਕ ਬਣ ਸਕਦੇ ਸੀ, ਅਸੀਂ ਲੋਕ ਸਿਰਫ ਤੇ ਸਿਰਫ ਆਟੇ ਔਰ ਦਾਲ ਤੱਕ ਸੀਮਿਤ ਹੋ ਗਏ। ਅਸੀਂ ਉਹ ਜਿਹੜਾ ਘੜਾ ਸੀ ਉਹਨੂੰ ਫੋਲਣ ਦੀ ਕੋਸ਼ਿਸ਼ ਨਹੀਂ ਕੀਤੀ। ਅਸੀਂ ਉਸ ਚੀਜ਼ ਨੂੰ ਕੋਸ਼ਿਸ਼ ਨਹੀਂ ਕੀਤੀ। ਜਦ ਬਾਬਾ ਸਾਹਿਬ ਅੰਬੇਡਕਰ ਨੇ ਕਨਸਟੀਟਿਊਸ਼ਨ ਪੇਸ਼ ਕੀਤਾ ਤਾਂ ਸ਼ਿਵਪਨ ਲਾਲ ਸਕਸੇਨਾ ਨਾਂ ਦਾ ਇੱਕ ਆਦਮੀ ਉਹ ਇਹ ਗੱਲ ਕਹਿੰਦਾ ਹੈ, ਜਦੋਂ ਬਾਬਾ ਸਾਹਿਬ ਅੰਬੇਡਕਰ ਨੂੰ ਆਪਣੇ ਤਰਕ ਦਲੀਲ ਦੇ ਨਾਲ ਹਰਾ ਨਹੀਂ ਪਾਏ ਤੇ ਉਹ ਲਿਖਦਾ ਹੈ, ਕਹਿੰਦਾ, ਇਹ ਡਾਕਟਰ ਅੰਬੇਡਕਰ ਹੈ, ਇਹ ਕਿਸੇ ਦੀ ਗੱਲ ਨਹੀਂ ਮੰਨੇਗਾ, ਇਹ ਜੋ ਕਹਿੰਦਾ ਇਹਨੂੰ ਕਰਨ ਦਿਓ। ਜਦ ਅਸੀਂ ਸੱਤਾ ਦੇ ਵਿੱਚ ਆਵਾਂਗੇ, ਅਸੀਂ ਇਸ ਸੰਵਿਧਾਨ ਨੂੰ ਬਦਲ ਕੇ ਰੱਖ ਦਵਾਂਗੇ। 70 ਸਾਲਾਂ ਦੇ ਵਿੱਚ ਉਹ ਲੋਕ ਅੱਜ ਸੰਵਿਧਾਨ ਬਦਲਣ ਵਾਲੇ ਪਾਸੇ ਨੇ। ਜਿਹੜੇ ਲੋਕ 100 ਸਾਲ ਦੇ ਵਿੱਚ ਆਪਣੀ ਨਿੱਕਰ ਨਹੀਂ ਬਦਲ ਸਕੇ, ਅੱਜ ਉਹ ਦਾਅਵਾ ਕਰਦੇ ਆ, ਚੈਲੰਜ ਕਰਦੇ ਆ। 2024 ਦੀਆਂ ਇਲੈਕਸ਼ਨਾਂ 'ਚ ਤੁਸੀਂ ਸੁਣਿਆ ਕਿ ਅਸੀਂ ਸੰਵਿਧਾਨ ਨੂੰ ਬਦਲ ਕੇ ਰੱਖ ਦਵਾਂਗੇ, 400 ਲੈ ਕੇ ਆਓ। ਪਰ ਕਸੂਰ ਕਿਹਦਾ ਹੈ? ਕਸੂਰ ਤੁਹਾਡਾ ਹੈ, ਤੁਹਾਡਾ ਸਭ ਦਾ ਕਸੂਰ ਹੈ। ਮੈਂ ਵੀ ਇਹਦੇ ਵਿੱਚ ਸ਼ਾਮਲ ਹਾਂ। ਮੈਂ ਕਿਸ ਤਰ੍ਹਾਂ ਸ਼ਾਮਲ ਹਾਂ? ਕਿਉਂਕਿ ਜਨਤਾ ਦੇ ਪੈਰ ਦੇ ਵਿੱਚ ਜਿਹੜੀ ਜੁੱਤੀ ਹੈ, ਉਸ ਜੁੱਤੀ ਦੇ ਵਿੱਚ ਜਾਨ ਨਹੀਂ ਹੈ।
ਬਾਬਾ ਸਾਹਿਬ ਅੰਬੇਡਕਰ ਦੀ ਬਦੌਲਤ ਜਿਹੜੇ ਲੋਕ ਵੱਡੇ ਵੱਡੇ ਅਹੁਦਿਆਂ ਤੇ ਪਹੁੰਚੇ, ਜਿਹੜੇ ਲੋਕ ਮੰਤਰੀ ਔਰ ਸੰਤਰੀ ਬਣੇ, ਉਹ ਲੋਕ ਬਾਬਾ ਸਾਹਿਬ ਅੰਬੇਡਕਰ ਦੇ ਨਮਕ ਦੇ ਵਿੱਚ ਸ਼ਾਇਦ ਕੋਈ ਖੋਟ ਸੀ ਕਿ ਉਹ ਬਾਬਾ ਸਾਹਿਬ ਅੰਬੇਡਕਰ ਜੀ ਨੂੰ ਛੱਡ ਕੇ ਗਾਂਧੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੋ ਗਏ। ਕੋਈ ਬਾਬਾ ਸਾਹਿਬ ਅੰਬੇਡਕਰ ਦੇ ਨਮਕ ਦੇ ਵਿੱਚ ਖੋਟ ਸੀ ਕਿ ਉਹ ਲੋਕ ਗਾਂਧੀ ਦੇ ਚਰਨਾਂ ਦੇ ਵਿੱਚ ਜਾ ਕੇ ਬੈਠ ਗਏ। ਪਰ ਅਸੀਂ ਗਲਤੀ ਕੀ ਕੀਤੀ ਅਸੀਂ ਲੋਕਾਂ ਨੇ? ਤੁਸੀਂ ਸਾਰੇ ਨੇ ਐਨਾਲਿਸਿਸ ਕਰਨਾ, ਗੱਲਾਂ ਬਹੁਤ ਸਾਰੀਆਂ। ਬਾਬਾ ਸਾਹਿਬ ਅੰਬੇਡਕਰ ਕਹਿੰਦੇ ਸੀ, ਇਸ ਪਾਰਟੀ ਦੇ ਇੱਕ ਆਨੇ ਦੇ ਵੀ ਮੈਂਬਰ ਨਾ ਬਣਿਓ। ਪਰ ਪਿਛਲੇ 70 ਸਾਲਾਂ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਸੰਵਿਧਾਨ ਦੇ ਵਿਰੁੱਧ ਕੰਮ ਕੀਤੇ, ਉਹਨਾਂ ਲੋਕਾਂ ਨੂੰ ਜਿਤਾ ਜਿਤਾ ਕੇ ਬਾਰ-ਬਾਰ ਅਸੀਂ ਲੋਕਾਂ ਨੇ ਪਾਰਲੀਮੈਂਟ ਦੇ ਵਿੱਚ ਔਰ ਵਿਧਾਨ ਸਭਾਵਾਂ ਦੇ ਵਿੱਚ ਭੇਜਿਆ। ਤਾਂ ਕਸੂਰਵਾਰ ਕੌਣ ਹੈ? ਅਸੀਂ ਦੋਸ਼ ਦਿੰਦੇ ਹਾਂ ਕਿ ਉਹ ਸੰਵਿਧਾਨ ਖਤਮ ਕਰ ਰਹੇ ਨੇ, ਪਰ ਖਤਮ ਕਰਨ ਦੇ ਲਈ ਕਸੂਰਵਾਰ ਕੌਣ ਹੈ? ਅਸੀਂ ਲੋਕ ਹਾਂ। ਕਿਉਂ? ਕਿਉਂਕਿ ਅਸੀਂ ਉਹਨਾਂ ਲੋਕਾਂ ਨੂੰ ਬਾਰ-ਬਾਰ ਪਾਰਲੀਮੈਂਟ ਔਰ ਵਿਧਾਨ ਸਭਾਵਾਂ ਦੇ ਵਿੱਚ ਭੇਜਦੇ ਰਹੇ। ਕਿਉਂਕਿ ਜੇ ਜਨਤਾ ਦੀ ਜੁੱਤੀ ਦੇ ਵਿੱਚ ਜਾਨ ਹੁੰਦੀ ਤਾਂ ਅਸੀਂ ਲੋਕ ਉਹਨਾਂ ਲੋਕਾਂ ਨੂੰ ਬਾਬਾ ਸਾਹਿਬ ਅੰਬੇਡਕਰ ਦੇ ਚਰਨਾਂ ਦੇ ਵਿੱਚ ਨਤਮਸਤਕ ਕਰ ਦਿੰਦੇ, ਜਿਹੜੇ ਲੋਕ ਬਾਬਾ ਸਾਹਿਬ ਅੰਬੇਡਕਰ ਦੀ ਪਿੱਠ 'ਚ ਛੁਰਾ ਮਾਰ ਕੇ ਗਾਂਧੀ ਦੇ ਚਰਨਾਂ ਦੇ ਵਿੱਚ ਜਾ ਕੇ ਬੈਠ ਗਏ। ਲੇਕਿਨ ਅਸੀਂ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਕੀਤਾ। ਤਾਂ ਇਸ ਕਰਕੇ ਸਾਥੀਓ, ਅੱਜ ਬਾਬਾ ਸਾਹਿਬ ਅੰਬੇਡਕਰ ਦਾ ਜਿਹੜਾ ਪਰਿਨਿਰਵਾਣ ਦਿਵਸ ਆ, ਬਾਬਾ ਸਾਹਿਬ ਅੰਬੇਡਕਰ ਦਾ ਜਨਮ ਦਿਨ ਵੀ ਅਸੀਂ ਮਨਾਈ ਜਾਂਦੇ ਆ। ਇਹਨੂੰ ਮਨਾਉਣ ਦੇ ਨਾਲ ਨਾਲ ਜੇ ਅਸੀਂ ਪ੍ਰਣ ਕਰੀਏ ਕਿ ਅਸੀਂ ਬਾਬਾ ਸਾਹਿਬ ਅੰਬੇਡਕਰ ਤੇਰਾ ਅਧੂਰਾ ਕਾਰਵਾਂ ਅਸੀਂ ਮੰਜ਼ਿਲ ਤੱਕ ਪਹੁੰਚਾਵਾਂਗੇ, ਤਾਂ ਸ਼ਾਇਦ ਸਾਡੀ ਬਿਗੜੀ ਬਣ ਸਕਦੀ ਹੈ। ਕਿਉਂਕਿ ਬਾਬਾ ਸਾਹਿਬ ਅੰਬੇਡਕਰ ਨੇ 1950 ਦੇ ਵਿੱਚ ਜਦ ਸੰਵਿਧਾਨ ਸੌਂਪਿਆ ਤਾਂ ਉਹਨਾਂ ਨੇ ਇੱਕ ਗੱਲ ਕਹੀ ਸੀ। ਹੁਣ ਬਾਬਾ ਸਾਹਿਬ ਅੰਬੇਡਕਰ ਨੇ ਕਿਹਾ, ਕਹਿੰਦੇ ਮੈਂ ਇਹ ਦੇਸ਼ ਦੀ ਜਿਹੜੀ ਸੰਸਦ ਹੈ, ਇਸ ਦੇਸ਼ ਦੀ ਜਿਹੜੀ ਸੰਸਦ ਹੈ ਔਰ ਇਸ ਦੇਸ਼ ਦੀਆਂ ਜਿਹੜੀਆਂ ਵਿਧਾਨ ਸਭਾਵਾਂ ਨੇ, ਬਾਬਾ ਸਾਹਿਬ ਅੰਬੇਡਕਰ ਕਹਿੰਦੇ, ਮੇਰੇ ਸਮਾਜ ਦੇ ਲੋਕੋ, ਅਸਲੀ ਲੜਾਈ ਹੁਣ ਸ਼ੁਰੂ ਹੁੰਦੀ ਹੈ। ਉਹ ਕਿਹੜੀ ਲੜਾਈ ਹੈ? ਬਾਬਾ ਸਾਹਿਬ ਲਿਖਦੇ ਆ, ਕਹਿੰਦੇ ਇਸ ਦੇਸ਼ ਦੀ ਸੰਸਦ ਜਿਹੜੀ ਉਹ ਇਸ ਸੰਵਿਧਾਨ ਦੀ ਜਾਨ ਹੈ ਔਰ ਇਸ ਦੇਸ਼ ਦੀਆਂ ਵਿਧਾਨ ਸਭਾਵਾਂ ਜਿਹੜੀਆਂ ਨੇ ਉਹ ਇਹਦਾ ਦਿਲ ਹਨ। ਤਾਂ ਇਹ ਦਿਲ ਔਰ ਇਹ ਸਰੀਰ ਦੇ ਵਿੱਚ ਜਾਨ ਕਿਸ ਤਰ੍ਹਾਂ ਪਵੇਗੀ? ਤਾਂ ਬਾਬਾ ਸਾਹਿਬ ਅੰਬੇਡਕਰ ਲਿਖਦੇ ਆ ਕਿ ਅੰਬੇਡਕਰੀ ਲੋਕ ਜਿਹੜੇ ਉਹ ਵਿਧਾਨ ਸਭਾਵਾਂ ਦੇ ਵਿੱਚ ਔਰ ਸੰਸਦ ਦੇ ਵਿੱਚ ਜਾਣੇ ਚਾਹੀਦੇ ਨੇ।
ਬਾਬਾ ਸਾਹਿਬ ਅੰਬੇਡਕਰ ਨੇ ਕਿਹਾ, ਭਾਰਤ ਦੇ ਲੋਕੋ, ਅਸਲੀ ਲੜਾਈ ਹੁਣ ਸ਼ੁਰੂ ਹੁੰਦੀ। ਬਾਬਾ ਸਾਹਿਬ ਅੰਬੇਡਕਰ ਨੇ ਕਿਸੇ ਜਾਤੀ ਵਿਸ਼ੇਸ਼ ਨੂੰ ਨਹੀਂ ਕਿਹਾ, ਲੇਕਿਨ ਸਾਥੀਓ, ਅਸੀਂ ਕੀ ਕੀਤਾ? ਅਸੀਂ ਪਾਰਲੀਮੈਂਟ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਦੀ ਗੱਲ ਮੰਨ ਕੇ ਲੋਕ ਭੇਜੇ। ਕੌਣ ਭੇਜੇ? ਅਸੀਂ ਰਵਿਦਾਸੀਏ ਭੇਜੇ, ਅਸੀਂ ਵਾਲਮੀਕੀ ਭੇਜੇ, ਅਸੀਂ ਝੀਰ, ਨਾਈ ਤੇ ਤਰਖਾਣ ਭੇਜੇ, ਲੇਕਿਨ ਇੱਕ ਵੀ ਅੰਬੇਡਕਰੀ ਜਿਹੜਾ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਦੇ ਪੱਖ ਦੇ ਵਿੱਚ ਬੋਲਦਾ ਸੀ, ਨਹੀਂ ਭੇਜੇ। ਪਰ ਪੰਜਾਬ ਦੀ ਧਰਤੀ ਤੋਂ ਇੱਕ ਬੱਬਰ ਸ਼ੇਰ ਜਿਹੜਾ ਤੁਹਾਡੇ ਵਿੱਚੋਂ ਪੈਦਾ ਹੋਇਆ, ਉਹਨੇ ਕਿਹਾ, ਬਾਬਾ ਸਾਹਿਬ ਅੰਬੇਡਕਰ, ਤੇਰਾ ਅਧੂਰਾ ਕਾਰਵਾਂ ਮੈਂ ਮੰਜ਼ਿਲ ਤੱਕ ਪਹੁੰਚਾਵਾਂਗਾ। ਬਾਬਾ ਸਾਹਿਬ ਉਸੇ ਭਾਸ਼ਣ ਦੇ ਵਿੱਚ ਅਗਲੀ ਗੱਲ ਲਿਖਦੇ ਨੇ। ਬਾਬਾ ਸਾਹਿਬ ਅੰਬੇਡਕਰ ਕਹਿੰਦੇ, ਦੇਸ਼ ਦੀ 80% ਜ਼ਮੀਨ ਜਿਹੜੀ ਆ, ਉਹ ਗਰੀਬ ਗੁਰਬਿਆਂ ਦੇ ਵਿੱਚ ਵੰਡ ਦਿੱਤੀ ਜਾਣੀ ਚਾਹੀਦੀ ਹੈ। ਬਾਬਾ ਸਾਹਿਬ ਅੰਬੇਡਕਰ ਕਹਿੰਦੇ, ਦੇਸ਼ ਦੀ 80% ਜ਼ਮੀਨ ਗਰੀਬ ਗੁਰਬਿਆਂ ਦੇ ਵਿੱਚ ਵੰਡ ਦਿੱਤੀ ਜਾਣੀ ਚਾਹੀਦੀ ਹੈ। ਪਰ ਸਾਥੀਓ, ਅੱਜ ਜਿਹੜੇ ਲੋਕ ਲਾਲ ਰੰਗ ਦਾ ਕਨਸਟੀਟਿਊਸ਼ਨ ਦਿਖਾ ਕੇ ਪੂਰੇ ਦੇਸ਼ ਦੇ ਵਿੱਚ ਬਹੁਜਨ ਸਮਾਜ ਨੂੰ ਮੂਰਖ ਬਣਾਉਂਦੇ ਰਹੇ, ਉਸ ਪਾਰਟੀ ਨੇ ਇਸ ਦੇਸ਼ ਦੀ 60% ਜ਼ਮੀਨ, ਇਸ ਦੇਸ਼ ਦੀ 60% ਜ਼ਮੀਨ ਪੂੰਜੀਪਤੀਆਂ ਨੂੰ ਦੇ ਦਿੱਤੀ। ਔਰ ਕੀ ਸਾਥੀਓ, ਇਸ ਦੇਸ਼ ਦੇ ਵਿੱਚ ਇੱਕ ਨਾਅਰਾ ਲੱਗਿਆ ਸੀ, जो ज़मीन सरकारी है, वो ज़मीन हमारी है। क्या ਸਾਥੀਓ, क्या ਪੰਡਿਤ ਨਹਿਰੂ ਨੇ ਇਹ ਨਾਅਰਾ ਲਗਾਇਆ? क्या ਮਹਾਤਮਾ ਗਾਂਧੀ ਨੇ ਇਹ ਨਾਅਰਾ ਲਗਾਇਆ? ਜਾਂ ਅਰਵਿੰਦ ਕੇਜਰੀਵਾਲ ਨੇ ਨਾਅਰਾ ਲਗਾਇਆ? ਜਾਂ ਪੰਜਾਬ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਨੇ ਔਰ ਕੈਪਟਨ ਅਮਰਿੰਦਰ ਸਿੰਘ ਨੇ ਨਾਅਰਾ ਲਾਇਆ? ਕਿਸੇ ਨੇ ਵੀ ਇਹ ਨਾਅਰਾ ਨਹੀਂ ਲਾਇਆ। ਤੁਹਾਡੇ ਵਿੱਚੋਂ ਪੈਦਾ ਹੋਏ ਮਾਨਯਵਰ ਸਾਹਿਬ ਕਾਂਸ਼ੀ ਰਾਮ ਨੇ ਇੱਕ ਗੱਲ ਕਹੀ, ਕਹਿੰਦੇ, जो ज़मीन सरकारी है, वो ज़मीन हमारी है। ਤਾਂ ਸਾਥੀਓ, ਅਸੀਂ ਕੀ ਕੀਤਾ? ਅਸੀਂ ਉਸ ਰਹਿਬਰ ਦੀਆਂ ਜਿਹੜੀਆਂ ਗੱਲਾਂ ਸੀ, ਉਹਨਾਂ ਨੂੰ ਸਮਝ ਨਹੀਂ ਸਕੇ। ਅਸੀਂ ਬਾਰ-ਬਾਰ, ਬਾਰ-ਬਾਰ ਉਹਨਾਂ ਲੋਕਾਂ ਨੂੰ ਤਗੜੇ ਕਰ ਕਰਕੇ ਪਾਰਲੀਮੈਂਟ ਦੇ ਵਿੱਚ ਭੇਜਿਆ, ਵਿਧਾਨ ਸਭਾਵਾਂ ਦੇ ਵਿੱਚ ਭੇਜਿਆ ਔਰ ਹੌਲੀ ਹੌਲੀ, ਹੌਲੀ ਹੌਲੀ ਕਰਕੇ ਅੱਜ ਤੁਹਾਡਾ ਕਨਸਟੀਟਿਊਸ਼ਨ ਜਿਹੜਾ ਆ, ਉਹਨੂੰ ਖਤਮ ਕੀਤਾ ਜਾ ਰਿਹਾ। ਤਾਂ ਇਸ ਕਰਕੇ ਸਾਥੀਓ, ਅੱਜ ਸਾਡੀ ਇਹ ਡਿਊਟੀ ਬਣਦੀ ਆ ਕਿ ਅਸੀਂ ਬਾਬਾ ਸਾਹਿਬ ਅੰਬੇਡਕਰ ਦੇ ਪੈਰੋਕਾਰ, ਬਾਬਾ ਸਾਹਿਬ ਅੰਬੇਡਕਰ ਦੀ ਜੈ ਜੈਕਾਰ ਕਰਨ ਦੀ ਬਜਾਏ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਜਿਹੜਾ ਮੁੰਡਿਆਂ ਨੇ ਕਾਰਡ ਛਾਪਿਆ ਸੀ, ਉਹਦੇ ਉੱਪਰ ਇੱਕ ਬਹੁਤ ਸੁੰਦਰ ਲਾਈਨਾਂ ਲਿਖੀਆਂ ਸੀ ਕਿ ਮੇਰੀ ਜੈ ਜੈਕਾਰ ਕਰਨ ਦੀ ਬਜਾਏ ਜੇ ਮੇਰੇ ਅਧੂਰੇ ਕਾਰਵਾਂ ਨੂੰ ਤੁਸੀਂ ਮੰਜ਼ਿਲ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੋ। ਤਾਂ ਸਾਥੀਓ, ਅੱਜ ਸਾਨੂੰ ਇਹ ਪ੍ਰਣ ਲੈ ਕੇ ਜਾਣਾ ਚਾਹੀਦਾ ਹੈ, ਕਿਉਂਕਿ ਦੁਸ਼ਮਣ ਨੇ ਸੰਕਲਪ ਕੀਤਾ, ਅਸੀਂ ਕਨਸਟੀਟਿਊਸ਼ਨ ਖਤਮ ਕਰਾਂਗੇ। ਅੱਜ ਉਹ ਕਨਸਟੀਟਿਊਸ਼ਨ ਖਤਮ ਕਰਨ ਵਾਲੇ ਪਾਸੇ ਨੇ, ਲੇਕਿਨ ਅਸੀਂ ਲੋਕ ਸਿਰਫ ਤੇ ਸਿਰਫ ਕੰਨਾਂ ਦਾ ਰਸ ਔਰ ਜ਼ਬਾਨ ਦਾ ਰਸ ਲੈਣਾ ਜਾਣਦੇ ਹਾਂ। ਅਸੀਂ ਸੋਹਣੀ ਸੋਹਣੀ ਉੱਪਰ ਜਿਹੜਾ ਉਹ ਸਟੇਜ ਸ਼ੋਅ ਵੀ ਦੇਖ ਲਏ, ਅਸੀਂ ਭਾਸ਼ਣ ਵੀ ਸੁਣ ਲਏ, ਅਸੀਂ ਸਾਰੇ ਪੰਜਾਬੀ ਬਹੁਤ ਵਧੀਆ ਭਾਸ਼ਣ ਵੀ ਕਰਦੇ ਹਾਂ, ਲੇਕਿਨ ਮਸਲਾ ਸਿਰਫ ਤੇ ਸਿਰਫ ਕਰਨ ਦਾ ਹੈ ਕਿ ਜੇ ਅਸੀਂ ਬਾਬਾ ਸਾਹਿਬ ਅੰਬੇਡਕਰ ਦੇ ਪੈਰੋਕਾਰ ਉਹਨਾਂ ਦੀ ਗੱਲ ਨੂੰ ਅੱਗੇ ਨਹੀਂ ਵਧਾ ਪਾ ਰਹੇ, ਤਾਂ ਇਹਦਾ ਮਤਲਬ ਕਿ ਬਾਬਾ ਸਾਹਿਬ ਅੰਬੇਡਕਰ ਦਾ ਕੋਈ ਕਸੂਰ ਨਹੀਂ ਹੈ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਦਾ ਇੱਕ ਅੰਤਿਮ ਪਸ਼ਚਾਤਾਪ ਸੀ ਕਿ ਮੈਨੂੰ ਮੇਰੇ ਪੜ੍ਹੇ ਲਿਖੇ ਸਮਾਜ ਨੇ ਧੋਖਾ ਦਿੱਤਾ। ਔਰ ਉਸ ਧੋਖੇ ਤੋਂ ਦਾ ਬਹੁਤ ਸਾਰਾ ਜਿਹੜਾ ਬਾਬਾ ਸਾਹਿਬ ਅੰਬੇਡਕਰ ਨੇ ਗੱਲ ਕਹੀ, ਮਾਨਯਵਰ ਸਾਹਿਬ ਕਾਂਸ਼ੀ ਰਾਮ ਨੇ ਬਹੁਤ ਵੱਡੀ ਕੋਸ਼ਿਸ਼ ਕੀਤੀ, ਕਿਉਂਕਿ 6 ਦਸੰਬਰ 1956 ਨੂੰ ਬਾਬਾ ਸਾਹਿਬ ਅੰਬੇਡਕਰ ਬੇਸ਼ੱਕ ਇਸ ਧਰਤੀ ਤੋਂ ਚਲੇ ਗਏ, ਲੇਕਿਨ 6 ਦਸੰਬਰ 1978 ਦੇ ਵਿੱਚ ਮਾਨਯਵਰ ਸਾਹਿਬ ਕਾਂਸ਼ੀ ਰਾਮ ਨੇ ਬਾਮਸੇਫ ਨਾਂ ਦੀ ਜਥੇਬੰਦੀ ਬਣਾ ਕੇ ਉਸ ਕਲੰਕ ਨੂੰ ਧੋਣ ਦੀ ਕੋਸ਼ਿਸ਼ ਕੀਤੀ, ਜਿਹੜੀ ਗੱਲ ਬਾਬਾ ਸਾਹਿਬ ਅੰਬੇਡਕਰ ਨੇ ਕਹੀ ਸੀ ਕਿ ਮੈਨੂੰ ਮੇਰੇ ਪੜ੍ਹੇ ਲਿਖੇ ਸਮਾਜ ਨੇ ਧੋਖਾ ਦਿੱਤਾ। ਤਾਂ ਸਾਥੀਓ, ਅੱਜ ਕਿਆ ਪੜ੍ਹਿਆ ਲਿਖਿਆ ਸਮਾਜ ਅੱਜ ਵੀ ਬਾਬਾ ਸਾਹਿਬ ਅੰਬੇਡਕਰ ਨੂੰ ਧੋਖਾ ਦੇ ਰਿਹਾ? ਇਹ ਸੋਚਣ ਦਾ ਵਿਸ਼ਾ ਹੈ। ਇਹ ਸੋਚਣ ਦਾ ਵਿਸ਼ਾ ਹੈ ਕਿ ਕਿਆ ਪੜ੍ਹਿਆ ਲਿਖਿਆ ਸਮਾਜ ਅੱਜ ਵੀ ਬਾਬਾ ਸਾਹਿਬ ਅੰਬੇਡਕਰ ਨੂੰ ਧੋਖਾ ਦੇ ਰਿਹਾ? ਕਿਉਂਕਿ ਬਹੁਤ ਸਾਰੀਆਂ ਗੱਲਾਂ ਬਾਬਾ ਸਾਹਿਬ ਨਾਲ ਜੁੜੀਆਂ ਨੇ। ਜਦੋਂ ਬਾਬਾ ਸਾਹਿਬ ਅੰਬੇਡਕਰ ਦੀ ਡੈਥ ਹੁੰਦੀ ਆ, ਤਾਂ ਐਨ ਸ਼ਿਵਾਜੀ ਨੇ ਉਸ ਦਿਨ ਇੱਕ ਗੱਲ ਕਹੀ ਸੀ ਕਿ ਮਰਿਆ ਹੋਇਆ ਅੰਬੇਡਕਰ ਜਿੰਦਾ ਅੰਬੇਡਕਰ ਨਾਲੋਂ ਵੱਧ ਖਤਰਨਾਕ ਸਾਬਤ ਹੋਏਗਾ। ਮਰਿਆ ਹੋਇਆ ਅੰਬੇਡਕਰ ਜਿੰਦਾ ਅੰਬੇਡਕਰ ਨਾਲੋਂ ਵੱਧ ਖਤਰਨਾਕ ਸਾਬਤ ਹੋਏਗਾ। ਅੱਜ ਉਹ ਗੱਲ ਜਿਹੜੀ ਆ ਉਹ ਸਹੀ ਸਾਬਤ ਹੁੰਦੀ ਆ ਕਿ ਬਾਬਾ ਸਾਹਿਬ ਅੰਬੇਡਕਰ ਦਾ ਪ੍ਰੀਨਿਰਵਾਣ ਤੋਂ ਲੈ ਕੇ ਔਰ ਜਦੋਂ ਉਹਨਾਂ ਦਾ ਜਨਮ ਦਿਨ ਆਉਂਦਾ, ਤਕਰੀਬਨ ਪੂਰੇ ਇੰਡੀਆ ਕੀ, ਪੂਰੇ ਵਿਸ਼ਵ ਦੇ ਵਿੱਚ ਥਾਂ ਥਾਂ ਤੇ ਬਾਬਾ ਸਾਹਿਬ ਅੰਬੇਡਕਰ ਦੇ ਨਾਂ ਦੇ ਜਿਹੜੇ ਉਹ ਚਰਚੇ ਹੁੰਦੇ ਆ, ਛੋਟੀਆਂ ਵੱਡੀਆਂ ਸਭਾਵਾਂ ਹੁੰਦੀਆਂ ਨੇ। ਪਰ ਗੱਲ ਫੇਰ ਉੱਥੇ ਆ ਜਾਂਦੀ ਆ ਕਿ ਇੰਨੇ ਅੰਬੇਡਕਰੀ, ਕੱਲੇ ਬਾਬਾ ਸਾਹਿਬ ਅੰਬੇਡਕਰ ਸਾਡਾ ਸਾਰਾ ਦਾ ਸਾਰਾ ਜਿਹੜਾ ਦਲਿੱਦਰ ਸੀ ਉਹ ਦੂਰ ਕਰਕੇ ਚਲੇ ਗਏ, ਲੇਕਿਨ ਅਸੀਂ ਬਹੁਤ ਗਿਣਤੀ ਦੇ ਵਿੱਚ ਹੋਣ ਦੇ ਬਾਵਜੂਦ ਵੀ ਬਾਬਾ ਸਾਹਿਬ ਅੰਬੇਡਕਰ ਦੀ ਗੱਲ ਨੂੰ ਅੱਗੇ ਨਹੀਂ ਵਧਾ ਪਾ ਰਹੇ। ਔਰ ਇਹਦਾ ਕਾਰਨ ਸਭ ਤੋਂ ਵੱਡਾ ਇਹ ਹੈ ਕਿ ਅਸੀਂ ਬਾਬਾ ਸਾਹਿਬ ਅੰਬੇਡਕਰ ਨੂੰ ਪੜ੍ਹਦੇ ਜ਼ਰੂਰ ਹਾਂ, ਲੇਕਿਨ ਬਾਬਾ ਸਾਹਿਬ ਅੰਬੇਡਕਰ ਦੀ ਗੱਲ ਮੰਨ ਕੇ ਅਸੀਂ ਪਿੰਡਾਂ ਦੇ ਵਿੱਚ ਨਹੀਂ ਜਾਂਦੇ। ਸਾਡਾ ਸਮਾਜ ਜਿਹੜਾ ਪਿੰਡਾਂ ਦੇ ਵਿੱਚ ਬੈਠਾ, ਸਾਡੀ ਡਿਊਟੀ ਇਹ ਬਣਦੀ ਆ ਕਿ ਪਿੰਡਾਂ ਦੇ ਵਿੱਚ ਜਿਹੜੇ ਲੋਕ ਬੈਠੇ ਨੇ, ਉਹਨਾਂ ਨੂੰ ਅੰਬੇਡਕਰ ਸਾਹਿਬ ਦੇ ਬਾਰੇ ਚ ਦੱਸੀਏ, ਉਹਨਾਂ ਨੂੰ ਬਾਬਾ ਸਾਹਿਬ ਅੰਬੇਡਕਰ ਦੇ ਬਾਰੇ ਚ ਦੱਸੀਏ। ਅਸੀਂ ਉਹਨਾਂ ਨੂੰ ਇਹ ਦੱਸੀਏ ਕਿ ਸਾਡੇ ਹੱਕ ਔਰ ਹਕੂਕ ਸੰਵਿਧਾਨ ਦੀ ਬਦੌਲਤ ਖਤਮ ਕੀਤੇ ਜਾ ਰਹੇ ਨੇ, ਕਿਉਂਕਿ ਵਿਰੋਧੀਆਂ ਨੇ ਇਹ ਪ੍ਰਚਾਰ ਕਰ ਦਿੱਤਾ ਕਿ ਜੀਵਨ ਮਰਨ ਹਾਨੀ ਲਾਭ, ਹਾਨੀ ਲਾਭ ਜੀਵਨ ਮਰਨ, ਯਸ਼ ਅਪਯਸ਼ ਵਿਧੀ ਹੱਥ। ਇੱਕ ਕੋਟੇਸ਼ਨ ਤੁਹਾਨੂੰ ਸੁਣਨ ਨੂੰ ਮਿਲਦੀ ਹੈ, ਜੀਵਨ ਮਰਨ ਹਾਨੀ ਲਾਭ ਜੀਵਨ ਮਰਨ, ਯਸ਼ ਅਪਯਸ਼ ਵਿਧੀ ਹੱਥ। ਉਹ ਵਿਰੋਧੀ ਕੀ ਕਹਿੰਦੇ ਆ? ਵਿਧੀ ਦਾ ਮਤਲਬ ਆ ਉੱਪਰ ਬੈਠਾ ਕੋਈ, ਲੇਕਿਨ ਵਿਧੀ ਦਾ ਮਤਲਬ ਕਾਨੂੰਨ ਹੁੰਦਾ ਹੈ, ਲਾ ਹੁੰਦਾ ਹੈ।
ਅੱਜ ਜਿਸ ਦਿਨ ਬਾਬਾ ਸਾਹਿਬ ਅੰਬੇਡਕਰ ਨੇ ਇਸ ਦੇਸ਼ ਦਾ ਕਨਸਟੀਟਿਊਸ਼ਨ ਸੌਂਪਿਆ, ਤਾਂ ਮੈਂ ਇਹ ਗੱਲ ਜ਼ਿੰਮੇਵਾਰੀ ਨਾਲ ਕਹਿ ਸਕਦਾ ਕਿ ਇਸ ਦੇਸ਼ ਦੇ ਵਿੱਚੋਂ ਰੱਬ ਦੀ ਮੌਤ ਹੋ ਗਈ, ਰੱਬ ਦੀ ਮੌਤ ਹੋ ਗਈ, ਸਾਨੂੰ ਰੱਬ ਦੀ ਲੋੜ ਨਹੀਂ ਰਹੀ। ਉਹ ਮੈਂ ਪ੍ਰੂਫ ਕਰਾਂਗਾ ਤੁਹਾਡੇ ਸਾਹਮਣੇ। ਕਿਸੇ ਦੇ ਘਰ ਇੱਕ ਬੱਚਾ ਜੰਮਦਾ ਹੈ, ਤੁਹਾਡੇ ਵਿੱਚ ਟੀਚਰ ਬੈਠੇ ਆ, ਕਿਸੇ ਦੇ ਘਰ ਬੱਚਾ ਜੰਮਦਾ ਹੈ ਤੇ ਉਹ ਬੱਚੇ ਨੂੰ ਸਕੂਲ ਦੇ ਵਿੱਚ ਲੈ ਕੇ ਐਡਮਿਸ਼ਨ ਕਰਾਉਣ ਜਾਈਏ ਤਾਂ ਸਕੂਲ ਦੀ ਮੈਡਮ ਕਹਿੰਦੀ ਆ ਕਿ ਭਾਈ, ਤੇਰਾ ਬੱਚਾ ਜਿਹੜਾ ਉਹਦੀ ਮੈਂ ਐਡਮਿਸ਼ਨ ਕਰ ਲਵਾਂਗੀ, ਲੇਕਿਨ ਇਹਦਾ ਬਰਥ ਸਰਟੀਫਿਕੇਟ ਲੈ ਕੇ ਆ, ਇਹਦਾ ਆਧਾਰ ਕਾਰਡ ਲੈ ਕੇ ਆ। ਤਾਂ ਸਾਥੀਓ, ਜੇ ਤੁਸੀਂ ਇਹ ਤਰਕ ਦਿਓ ਕਿ ਮੈਡਮ ਜੀ, ਚੰਗਾ ਭਲਾ ਤੁਹਾਡੇ ਸਾਹਮਣੇ ਖੜਾ ਹੈ, ਚੰਗਾ ਭਲਾ ਸਾਹ ਲੈਂਦਾ, ਇਹਦਾ ਫਲਾਣਾ ਨਾਂ ਆ, ਇਹ ਤੁਹਾਡੇ ਸਾਹਮਣੇ ਖੜਾ ਹੈ, ਉਹ ਕਹੇਗੀ ਮੈਂ ਤੇਰੇ ਬੱਚੇ ਦੀ ਐਡਮਿਸ਼ਨ ਨਹੀਂ ਕਰ ਸਕਦੀ। ਔਰ ਉਹ ਬੱਚੇ ਦੀ ਐਡਮਿਸ਼ਨ ਕਦੋਂ ਕਰੇਗੀ? ਜਦੋਂ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਦੀ ਬਦੌਲਤ ਬਣੀ ਆਰਗੇਨਾਈਜੇਸ਼ਨ ਤੁਹਾਨੂੰ ਬਰਥ ਸਰਟੀਫਿਕੇਟ ਇਸ਼ੂ ਕਰੇਗੀ ਔਰ ਆਧਾਰ ਕਾਰਡ ਇਸ਼ੂ ਕਰੇਗੀ। ਕਿਸੇ ਦੇ ਘਰ ਕੋਈ ਬਜ਼ੁਰਗ ਮਰ ਜੇ ਔਰ ਤੁਸੀਂ ਸਵੇਰੇ ਬੈਂਕ ਮੈਨੇਜਰ ਦੇ ਕੋਲ ਚਲੇ ਜਾਓ ਕਿ ਮੈਨੇਜਰ ਸਾਹਿਬ, ਮੇਰਾ ਬਜ਼ੁਰਗ ਮਰ ਗਿਆ ਆ, ਮੇਰੇ ਕੋਲ ਵੀਡੀਓ ਆ, ਇਹ ਵੀਡੀਓ ਆ, ਉਹਦੀ ਲਾਸ਼ ਜਿਹੜੀ ਆ ਸੜ ਰਹੀ ਆ, ਬੁੜੀਆਂ ਵੈਣ ਪਾ ਰਹੀਆਂ ਨੇ, ਬੰਦੇ ਵੀ ਸਾਰੇ ਉਦਾਸ ਬੈਠੇ ਆ, ਮੇਰੇ ਬਾਪ ਦਾ 50 ਲੱਖ ਰੁਪਈਆ ਪਿਆ, ਮੈਨੂੰ ਦੇ ਦਿਓ। ਤਾਂ ਬੈਂਕ ਮੈਨੇਜਰ ਕਹੇਗਾ, ਇਹਦਾ ਜਿਹੜਾ ਮਰਨ ਦਾ ਸਰਟੀਫਿਕੇਟ ਆ ਉਹ ਲੈ ਕੇ ਆ। ਔਰ ਮਰਨ ਦਾ ਸਰਟੀਫਿਕੇਟ ਕੌਣ ਜਾਰੀ ਕਰਦਾ ਹੈ? ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਦੀ ਬਦੌਲਤ ਬਣੀ ਆਰਗੇਨਾਈਜੇਸ਼ਨ ਤੁਹਾਨੂੰ ਜਾਰੀ ਕਰਦੀ ਹੈ। ਤੇ ਪਖੰਡੀ ਕੀ ਕਹਿੰਦੇ ਆ? ਜੀਵਨ ਮਰਨ, ਹਾਨੀ ਲਾਭ ਜੀਵਨ ਮਰਨ, ਯਸ਼ ਅਪਯਸ਼ ਵਿਧੀ ਹਾਥ। ਲਾਭ ਬਣਿਆ, ਤੁਸੀਂ ਖੱਬੇ ਹੱਥ ਚੱਲੋਗੇ ਤਾਂ ਘਰ ਪਹੁੰਚੋਗੇ, ਤੇ ਜੇ ਸੱਜੇ ਚੱਲੋਗੇ ਤਾਂ ਤੁਹਾਡੀ ਲਾਸ਼ ਘਰ ਪਹੁੰਚੇਗੀ। ਇਹ ਬਾਬਾ ਸਾਹਿਬ ਅੰਬੇਡਕਰ ਦਾ ਕਾਨੂੰਨ ਹੈ। ਤਾਂ ਇਸ ਕਰਕੇ ਸਾਥੀਓ, ਕਿਉਂਕਿ ਸਪੀਕਰ ਬਹੁਤ ਜ਼ਿਆਦਾ ਨੇ, ਮੈਂ ਵੀ ਲੁਧਿਆਣੇ ਜਾਣਾ ਔਰ ਮੈਂ ਬਹੁਤ ਜ਼ਿਆਦਾ ਗੱਲਾਂ ਨਹੀਂ ਕਰਨੀਆਂ ਚਾਹੁੰਦਾ, ਕਿਉਂਕਿ ਬਹੁਤ ਸਾਰੇ ਗਿਆਨੀ ਜਿਹੜੇ ਸਾਥੀ ਨੇ ਉਹ ਇੱਥੇ ਬੈਠੇ ਆ। ਤੇ ਇਸ ਕਰਕੇ ਸਾਥੀਓ, ਜਜ਼ਬਾਤੀ ਹੋ ਕੇ ਜਿੰਨੀਆਂ ਮਰਜ਼ੀ ਗੱਲਾਂ ਕਰ ਲਈਏ, ਜੋ ਕੁਛ ਮਰਜ਼ੀ ਕਰ ਲਈਏ, ਇਹ ਜਿਹੜੇ ਪ੍ਰੋਗਰਾਮਾਂ ਦੀ ਆਊਟਪੁੱਟ ਤਾਂ ਆਊਗੀ ਜੇ ਅਸੀਂ ਲੋਕ ਫੀਲਡ ਦੇ ਵਿੱਚ ਜਾ ਕੇ ਆਪਣੇ ਸਮਾਜ ਨੂੰ, ਆਪਣੇ ਸਮਾਜ ਦੇ ਲੋਕਾਂ ਨੂੰ ਆਰਗੇਨਾਈਜ਼ ਕਰੀਏ, ਉਹਨਾਂ ਨੂੰ ਲਾਮਬੰਦ ਕਰੀਏ, ਬਾਬਾ ਸਾਹਿਬ ਅੰਬੇਡਕਰ ਦੇ ਬਾਰੇ ਦੇ ਵਿੱਚ ਦੱਸੀਏ। ਔਰ ਇਹ ਪੜ੍ਹੇ ਲਿਖੇ ਲੋਕਾਂ ਦੀ ਡਿਊਟੀ ਬਣਦੀ ਆ। ਜੇ ਅਸੀਂ ਆਪਣੀ ਡਿਊਟੀ ਨਿਭਾਵਾਂਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇਸ਼ ਦੇ ਸੱਤਾਧਾਰੀ ਬਣ ਸਕਦੇ ਹਾਂ। ਜੇ ਅਸੀਂ ਇਹ ਡਿਊਟੀ ਨਹੀਂ ਨਿਭਾ ਸਕਦੇ, ਤਾਂ ਫਿਰ ਸਾਡੀ ਹਾਲਤ ਇਹੀ ਰਹੇਗੀ, ਕਿਉਂਕਿ ਸਾਡੇ ਬਜ਼ੁਰਗਾਂ ਦਾ, ਬਾਬਾ ਸਾਹਿਬ ਅੰਬੇਡਕਰ ਦਾ ਜੇ ਇਹ ਮਿਹਣਾ ਸੀ ਕਿ ਮੈਨੂੰ ਪੜ੍ਹੇ ਲਿਖੇ ਸਮਾਜ ਨੇ ਧੋਖਾ ਦਿੱਤਾ ਹੈ, ਤਾਂ ਸਤਿਗੁਰੂ ਰਵਿਦਾਸ ਜੀ ਵੀ, ਉਹਨਾਂ ਦੀ ਵੀ ਅੰਤ ਸਮੇਂ ਵਿੱਚ ਇਹ ਪੀੜਾ ਸੀ ਕਿ ਬੇਗਮਪੁਰਾ ਨਾ ਵਸਾ ਪਾਉਣਾ। ਸਤਿਗੁਰੂ ਕਬੀਰ ਜੀ ਦੀ ਵੀ ਇਹ ਪੀੜਾ ਸੀ ਕਿ ਅਮਰ ਦੇਸ਼ਵਾ ਨਾ ਬਣਾ ਪਾਉਣਾ। ਤਾਂ ਸਾਥੀਓ, ਸਾਡੇ ਮਹਾਪੁਰਸ਼ਾਂ ਦਾ ਮਿਸ਼ਨ ਇੱਕ ਹੈ, ਉਹਨਾਂ ਦੀ ਸੋਚ ਇੱਕ ਹੈ, ਉਹਨਾਂ ਦਾ ਫਲਸਫਾ ਇੱਕ ਹੈ। ਇਸ ਕਰਕੇ ਬੁੱਧ ਤੋਂ ਲੈ ਕੇ ਮਾਨਯਵਰ ਸਾਹਿਬ ਕਾਂਸ਼ੀ ਰਾਮ ਤੱਕ ਸਾਰੇ ਮਹਾਪੁਰਸ਼, ਬੇਸ਼ੱਕ ਉਹ ਅਲੱਗ-ਅਲੱਗ ਸਮੇਂ ਦੇ ਵਿੱਚ ਪੈਦਾ ਹੋਏ, ਲੇਕਿਨ ਸਾਰਿਆਂ ਦਾ ਮਿਸ਼ਨ ਇੱਕ ਹੈ, ਅੰਦੋਲਨ ਇੱਕ ਹੈ। ਮਸਲਾ ਸਿਰਫ ਤੇ ਸਿਰਫ ਚੱਲਣ ਦਾ ਹੈ। ਸਾਹਿਬ ਕਾਂਸ਼ੀ ਰਾਮ ਨੂੰ ਤੁਸੀਂ ਸਾਰਿਆਂ ਨੇ ਦੇਖਿਆ, ਅਸੀਂ ਬਾਬਾ ਸਾਹਿਬ ਅੰਬੇਡਕਰ ਨੂੰ ਨਹੀਂ ਦੇਖਿਆ, ਅਸੀਂ ਮਾਨਯਵਰ ਸਾਹਿਬ ਨੂੰ ਦੇਖਿਆ। ਔਰ ਸਾਹਿਬ ਕਾਂਸ਼ੀ ਰਾਮ ਤੁਹਾਡੇ ਵਿੱਚੋਂ ਹੀ ਪੈਦਾ ਹੋ ਕੇ ਇੱਕ ਸਿੰਪਲ ਜਿਹਾ ਇਨਸਾਨ ਅੱਜ ਰਹਿਬਰਾਂ ਦੀ ਸ਼੍ਰੇਣੀ ਦੇ ਵਿੱਚ ਖੜਾ ਹੋ ਗਿਆ। ਤਾਂ ਇਹ ਸਾਹਿਬ ਕਾਂਸ਼ੀ ਰਾਮ ਦਾ ਤਿਆਗ, ਉਹਨਾਂ ਦੀ ਡੈਡੀਕੇਸ਼ਨ ਆ ਔਰ ਸਾਡੀ ਵੀ ਇਹ ਡਿਊਟੀ ਬਣਦੀ ਆ ਕਿ ਬਾਬਾ ਸਾਹਿਬ ਨੇ ਜਿਸ ਤਰ੍ਹਾਂ ਸਾਡੇ ਲਈ ਤਿਆਗ ਕੀਤਾ, ਸਾਡੇ ਰਹਿਬਰਾਂ ਨੇ ਜਿਸ ਤਰ੍ਹਾਂ ਸਾਡੇ ਲਈ ਤਿਆਗ ਕੀਤਾ, ਅਸੀਂ ਵੀ ਆਪਣੇ ਮਿਸ਼ਨ ਮੂਵਮੈਂਟ ਦੇ ਲਈ ਤਿਆਗ ਕਰੀਏ। ਮਾਤਾ ਰਮਾਈ, ਇਸ ਤਰ੍ਹਾਂ ਸੱਤਾ ਜਿਹੜੀ ਆ ਉਹ ਪ੍ਰਾਪਤ ਨਹੀਂ ਹੋ ਸਕਦੀ। ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਸੀ, ਸੱਤਾ ਸੰਘਰਸ਼ ਦੇ ਵਿੱਚੋਂ ਨਿਕਲਦੀ ਆ ਔਰ ਸੰਘਰਸ਼ ਕੀਤੇ ਬਿਨਾ ਕੋਈ ਵੀ ਜਿਹੜੀ ਆ ਉਹ ਪਦਵੀ, ਕੋਈ ਵੀ ਤਾਕਤ, ਕੋਈ ਵੀ ਰੁਤਬਾ ਜਿਹੜਾ ਉਹ ਹਾਸਲ ਨਹੀਂ ਕੀਤਾ ਜਾ ਸਕਦਾ। ਇਸ ਲਈ ਸਾਥੀਓ, ਬਾਬਾ ਸਾਹਿਬ ਅੰਬੇਡਕਰ ਜੀ ਨੂੰ ਸੱਚੀ ਸ਼ਰਧਾਂਜਲੀ ਇਹੋ ਹੀ ਆ ਕਿ ਅਸੀਂ ਅੱਜ ਤੋਂ ਹੀ ਇਹ ਪ੍ਰਣ ਕਰਕੇ ਚੱਲੀਏ ਕਿ ਬਾਬਾ ਸਾਹਿਬ ਅੰਬੇਡਕਰ, ਅੱਜ ਮੈਨੂੰ ਤੇਰੀ ਪੀੜਾ ਮਹਿਸੂਸ ਹੋਈ ਆ, ਅੱਜ ਦੇ ਦਿਨ ਤੂੰ ਸਾਡੇ ਕੋਲ ਚਲਾ ਗਿਆ, ਲੇਕਿਨ ਅਸੀਂ ਤੇਰੇ ਪੈਰੋਕਾਰ ਅੱਜ ਤੋਂ ਇਹ ਪ੍ਰਣ ਕਰਦੇ ਹਾਂ ਕਿ ਅਸੀਂ ਤੇਰੇ ਅਧੂਰੇ ਕਾਰਵਾਂ ਨੂੰ ਮੰਜ਼ਿਲ ਤੱਕ ਪਹੁੰਚਾਉਣ ਦੇ ਲਈ ਆਪਣੀ ਜਾਨ ਤੱਕ ਦੀ ਬਾਜੀ ਲਗਾ ਦਿਆਂਗੇ। ਤਾਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਬੋਲਦਿਆਂ ਕੋਈ ਸ਼ਬਦ ਵੱਧ ਘੱਟ ਬੋਲ ਗਿਆ ਹਾਂ ਤਾਂ ਉਸ ਗੱਲ ਦੀ ਮਾਫੀ ਚਾਹੁੰਦਾ। ਧੰਨਵਾਦ। ਜੈ ਭੀਮ, ਜੈ ਭਾਰਤ। ਕਿਉਂਕਿ ਸਮਾਂ ਬਹੁਤ ਜ਼ਿਆਦਾ ਔਰ ਬਹੁਤ ਸਾਰੇ ਵਿਦਵਾਨ ਸਾਥੀ, ਵਿਰਦੀ ਸਾਹਿਬ ਤਾਂ ਇੱਕ ਸਾਡੇ ਲਈ ਇੱਕ ਲਾਇਬ੍ਰੇਰੀ ਨੇ ਬਹੁਤ ਵੱਡੀ, ਔਰ ਭੁੱਲਾ ਰਾਏ ਸਾਹਿਬ ਵੀ ਬੈਠੇ ਆ, ਹੋਰ ਵੀ ਸਾਥੀ ਮੈਂ ਕਈਆਂ ਨੂੰ ਨਹੀਂ ਵੀ ਜਾਣਦਾ, ਤਾਂ ਸਾਰੇ ਸਾਥੀ ਬਹੁਤ ਵਿਦਵਾਨ ਨੇ। ਬਹੁਤ ਸਾਰੀਆਂ ਗੱਲਾਂ ਮੈਨੂੰ ਲੱਗਦਾ ਕਿ ਲੋੜ ਨਹੀਂ। ਜੇ ਬਾਬਾ ਸਾਹਿਬ ਅੰਬੇਡਕਰ ਦਾ ਕਨਸਟੀਟਿਊਸ਼ਨ ਅਸੀਂ ਲੋਕ ਬਚਾ ਲਈਏ ਤਾਂ ਮੈਨੂੰ ਲੱਗਦਾ ਕਿ ਇਸ ਦੇਸ਼ ਦੇ ਵਿੱਚ ਫਿਰ ਸਾਡੀ ਜਿਹੜੀ ਆ ਉਹ ਬਿਗੜੀ ਬਣ ਸਕਦੀ ਆ। ਫਿਰ ਸਮਰਾਟ ਅਸ਼ੋਕ ਦੇ ਸੁਪਨਿਆਂ ਦਾ ਰਾਜ, ਜਿਹਦਾ ਬਾਬਾ ਸਾਹਿਬ ਅੰਬੇਡਕਰ ਸੁਪਨਾ ਲੈਂਦੇ ਆ, ਮਾਨਯਵਰ ਸਾਹਿਬ ਸੁਪਨਾ ਲੈਂਦੇ ਆ, ਤਾਂ ਉਹ ਜਿਹੜੀ ਆ ਉਹ ਗੱਲ ਜਿਹੜੀ ਅੱਗੇ ਵੱਧ ਸਕਦੀ ਸੀ। ਕਿਉਂਕਿ ਜਦ ਸਮਰਾਟ ਅਸ਼ੋਕ ਦੇ ਵਿਚਾਰਾਂ ਦੀ ਲਾਟ ਸੀ ਤਾਂ ਅਸੀਂ ਸਮਰਾਟ ਸੀ। ਲਾਟ ਖਤਮ ਤੇ ਸਮਰਾਟ ਵੀ ਖਤਮ। ਤਾਂ ਇਸ ਕਰਕੇ ਸਾਥੀਓ, ਸ਼ੀਲਵਾਨ ਬਣੀਏ ਔਰ ਮਹਾਪੁਰਸ਼ਾਂ ਦੇ ਆਦਰਸ਼ ਜਿਹੜੇ ਨੇ ਉਹਨਾਂ ਦੇ ਉੱਪਰ ਪਹਿਰਾ ਦਈਏ। ਧੰਨਵਾਦ। ਜੈ ਭੀਮ, ਜੈ ਭਾਰਤ।